ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak। Akali Dal ਦੇ ਮਾੜੇ ਹਾਲਾਤ ਚੱਲ ਰਹੇ ਨੇ। 2024 ਦੀਆਂ ਲੋਕ ਸਭਾ ਚੋਣਾਂ 'ਚ Akali Dal ਨੂੰ ਕਈ ਝਟਕੇ ਲੱਗੇ। 10 ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਹਰਸਿਮਰਤ ਕੌਰ ਬਾਦਲ ਆਪਣੀ ਸੀਟ ਕੱਢ ਪਾਏ ਤੇ Akali Dal ਬੀਜੇਪੀ ਦੇ ਨਾਲੋਂ ਵੀ ਪਿੱਛੇ ਚੱਲ ਰਿਹਾ ਵੋਟ ਸ਼ੇਅਰ ਦੇ ਮਾਮਲੇ 'ਚ। ਭਾਵੇਂ ਬੀਜੇਪੀ ਦੀ ਕੋਈ ਸੀਟ ਨਹੀਂ ਆਈ, ਪਰ ਬੀਜੇਪੀ ਵਾਲੇ ਇਸ ਗੱਲ ਤੇ ਤਸੱਲੀ ਕਰ ਰਹੇ ਨੇ ਕਿ ਵੋਟ ਸ਼ੇਅਰ ਉਹਨਾਂ ਦਾ ਆਪਣੇ ਪੁਰਾਣੇ ਭਾਈਵਾਲਾਂ ਨਾਲੋਂ ਵੀ ਜ਼ਿਆਦਾ ਹੈ। ਸੋ Akali Dal ਦੇ ਝਟਕਿਆਂ 'ਚ ਇੱਕ ਹੋਰ ਗੱਲ ਅੱਜ ਸ਼ਾਮਲ ਹੋਈ ਹੈ। ਚਰਨਜੀਤ ਸਿੰਘ ਬਰਾੜ, Akali Dal ਦੇ ਲੀਡਰ, ਉਹਨਾਂ ਨੇ ਖੁੱਲੇ ਮੰਚ ਤੇ, ਉਹਨਾਂ ਨੇ ਸੋਸ਼ਲ ਮੀਡੀਆ ਤੇ ਪਾਰਟੀ ਨੂੰ ਸਲਾਹ ਦਿੱਤੀ ਹੈ, ਇੰਜ ਕਹਿ ਲਈਏ ਪਾਰਟੀ ਪ੍ਰਧਾਨ ਨੂੰ ਸਲਾਹ ਦਿੱਤੀ ਹੈ। ਉਹਨਾਂ ਨੇ ਇਹ ਕਿਹਾ ਕਿ ਬਈ ਪ੍ਰਧਾਨ ਸਾਹਿਬ, ਤੁਸੀਂ ਆਪਣੇ ਅਹੁਦੇ ਤੇ ਚਾਹੇ ਬਣੇ ਰਹੋ, ਪਰ ਕੁਝ ਸਲਾਹਾਂ ਮੇਰੀਆਂ ਵੀ ਮੰਨੋ ਤਾਂ ਕਿ ਪਾਰਟੀ ਨੂੰ ਅਸੀਂ ਮੁੜ ਤੇ ਲੀਹ ਤੇ ਲੈ ਆਈਏ। ਕੀ ਕੁਝ ਕਿਹਾ ਚਰਨਜੀਤ ਸਿੰਘ ਬਰਾੜ ਨੇ ਤੇ ਇਸ ਦਾ ਸੰਦੇਸ਼ ਕੀ ਕੁਝ ਜਾ ਰਿਹਾ ਹੈ, ਸਾਡੇ ਨਾਲ ਗੱਲਬਾਤ ਕਰਨ ਲਈ ਮੇਰੇ ਸਹਿਯੋਗੀ ਚੰਡੀਗੜ੍ਹ ਤੋਂ ਅਮਨ ਭਾਰਦਵਾਜ ਜੁੜੇ ਨੇ। ਅਮਨ, ਕਿਸ ਤਰ੍ਹਾਂ ਦੇਖੀਏ ਚਰਨਜੀਤ ਸਿੰਘ ਬਰਾੜ ਦੀ ਇਹ ਨਸੀਹਤ ਨੂੰ?
ਦੇਖੋ ਅਰਸ਼ਦੀਪ, ਇੱਕ ਗੱਲ ਸਾਫ਼ ਹੈ ਕਿ ਚਰਨਜੀਤ ਬਰਾੜ ਨੇ ਬਿਨਾਂ ਕੁਝ ਕਹੇ ਕਾਫੀ ਕੁਝ ਕਹਿਤਾ ਹੈ ਔਰ ਇਹ ਪਾਰਟੀ ਨੂੰ ਚਾਹੇ ਇਸ ਵੇਲੇ ਤਾਂ ਡੈਂਟ ਕਰੇਗਾ, ਕਿਉਂਕਿ ਅੱਜ ਇਹ ਪੋਸਟ ਉਸ ਤੋਂ 30 ਮਿੰਟ ਪਹਿਲਾਂ ਆਉਂਦੀ ਹੈ ਜਦੋਂ Akali Dal ਨੇ ਕੋਰ ਕਮੇਟੀ ਦੀ ਬੈਠਕ ਸੱਦੀ ਹੋਵੇ, ਕਿਉਂਕਿ Akali Dal ਵੱਲੋਂ ਅੱਜ 3 ਵਜੇ 28 ਸੈਕਟਰ ਚੰਡੀਗੜ੍ਹ ਕੋਰ ਕਮੇਟੀ ਦੀ ਬੈਠਕ ਸੱਦੀ ਗਈ ਔਰ ਉਹ ਬੈਠਕ ਉਸ ਮੁੱਦੇ ਤੇ ਸੀਗੀ ਕਿ ਪਾਰਲੀਮੈਂਟਰੀ ਜਿਹੜੀ ਚੋਣਾਂ ਹੋਈਆਂ ਇਸ 'ਚ Akali Dal ਦੀ ਹਾਰ ਕਿਉਂ ਹੋਈ ਹੈ, ਜਿਹੜਾ ਡੈਂਟ ਲੱਗਿਆ ਇਹ ਕਿਉਂ ਲੱਗਿਆ। ਉਸ ਤੋਂ 30 ਮਿੰਟ ਪਹਿਲਾਂ ਪੋਸਟ ਪਾਈ ਗਈ। ਪੋਸਟ ਦੇ ਅੰਦਰ Facebook ਤੇ ਚਰਨਜੀਤ ਬਰਾੜ ਨੇ ਲਿਖਿਆ ਕਿ 14 ਦਸੰਬਰ ਤੱਕ ਇੱਕ ਤਾਂ ਲਿਖਤੀ ਰੂਪ 'ਚ ਮਾਫੀ ਮੰਗੀ ਜਾਵੇ, ਅਖੰਡ ਪਾਠ ਕਰਵਾ ਕੇ ਜਿਹੜੇ ਚਾਹੇ ਉਹ ਬੇਅਦਬੀਆਂ ਹੋਈਆਂ ਜਾਂ ਜਿੰਨੀ ਵੀ ਸਿੱਖ ਸੰਗਤ ਹੈ ਔਰ ਖਾਸ ਕਰਕੇ ਜਿਹੜੀ ਇੱਕ ਨਾਰਾਜ਼ਗੀ Akali Dal ਦੇ ਪ੍ਰਤੀ ਸਿੱਖ ਕਮਿਊਨਿਟੀ ਦੀ ਹੈਗੀ ਹੈ, ਚਾਹੇ ਉਹ ਐਸਜੀਪੀਸੀ ਦੇ ਮੁੱਦਿਆਂ ਤੇ ਹੋਵੇ, ਚਾਹੇ Akali Dal ਦੇ ਮੁੱਦੇ ਤੇ ਹੋਵੇ, ਖਾਸ ਕਰਕੇ ਜਿਹੜੇ ਪੰਥਕ ਮੁੱਦੇ ਰਹੇ ਨੇ ਉਹਨਾਂ ਤੇ Akali Dal ਦੇ ਨਾਲ ਇੱਕ ਨਾਰਾਜ਼ਗੀ ਜ਼ਰੂਰ ਹੈ। ਔਰ ਇੱਕ ਜਿਹੜਾ Akali Dal ਨੂੰ ਇਹ ਨਾਰਾਜ਼ਗੀ ਜਿਹੜੀ ਚੋਣਾਂ 'ਚ ਭੁਗਤਣੀ ਪੈਂਦੀ ਹੈ, ਇਸ ਕਰਕੇ ਮਾਫੀ ਜਿਹੜੀ ਹੈ ਉਹ ਲਿਖਤੀ ਰੂਪ 'ਚ ਬਤੌਰ ਇੱਕ ਪ੍ਰੋਸੈਸ ਫੋਲੋ ਕਰਕੇ ਉਹ ਮੰਗੀ ਜਾਵੇ ਔਰ ਦੂਸਰਾ ਇੱਕ ਪ੍ਰਧਾਨ ਚੁਣਿਆ ਜਾਵੇ, ਪ੍ਰਧਾਨ ਵੀ ਉਸ ਤਰੀਕੇ ਦੇ ਨਾਲ ਚੁਣਿਆ ਜਾਵੇ ਜਿਹੜਾ Akali Dal ਦਾ ਪ੍ਰੋਸੈਸ ਹੈਗਾ, ਕਿਉਂਕਿ Akali Dal ਦਾ ਜਿਹੜਾ ਸੰਵਿਧਾਨ ਹੈ, ਕਿਉਂਕਿ 100 ਸਾਲ ਪੁਰਾਣੀ ਪਾਰਟੀ ਹੈ, ਤਾਂ ਆਪਣਾ ਸੰਵਿਧਾਨ ਜਿਸ ਤਹਿਤ Akali Dal ਦੀ ਨੀਂਹ ਹੈਗੀ ਹੈ, ਬਣਿਆ ਗਿਆ ਸੀ, ਬਣਾਇਆ ਗਿਆ ਸੀ Akali Dal, ਉਸ ਦੇ ਤਹਿਤ ਹੀ ਪ੍ਰਧਾਨ ਚੁਣਿਆ ਜਾਵੇ। ਤਾਂ ਇਹ ਚਰਨਜੀਤ ਬਰਾੜ ਨੇ ਕਿਹਾ। ਔਰ ਤੀਸਰੀ ਗੱਲ, ਜਿਹੜੀ ਚੋਣਾਂ 'ਚ ਹਾਰ ਹੋਈ ਹੈ ਉਸ ਬਾਬਤ ਉਹਨਾਂ ਦੇ ਨੇੜੇ ਕੌਣ ਹੈ ਔਰ ਕਿਸ ਤਰੀਕੇ ਦਾ Akali Dal ਹੁਣ ਕਿਸ ਰਾਹ ਤੇ ਹੈਗਾ ਹੈ, ਉਸ ਤੇ ਇੱਕ ਮਸ਼ਵਰੇ ਦੇ ਨਾਲ ਨਾਲ ਕਈ ਸਵਾਲ ਵੀ ਚਰਨਜੀਤ ਬਰਾੜ ਨੇ ਖੜੇ ਕੀਤੇ ਨੇ। ਔਰ ਇਹ ਕਿਉਂਕਿ ਪਹਿਲੀ
ਤੇ ਮੈਂ ਦੁਬਾਰਾ ਆਉਣਾ ਚਾਹਾਂਗੀ, ਉਹਨਾਂ ਨੇ ਤੀਜੀ ਸਲਾਹ ਦੇ ਵਿੱਚ ਲਿਖਿਆ ਹੈ ਕਿ ਮੇਰੇ ਮੁਤਾਬਕ ਚੱਲ ਕੇ ਵੇਖੋ, ਪਿਛਲੇ 3 ਸਾਲ ਤੋਂ ਆਪਣੇ ਨਿੱਜੀ ਮੁਫਾਦ ਪਾਲਣ ਵਾਲੇ ਬਦਨਾਮ ਸਿਆਸੀ ਸਲਾਹਕਾਰ ਤੇ ਨਿੱਜੀ ਤੌਰ ਤੇ ਤੰਗਦਿਲ ਇਨਸਾਨ ਅਫਸਰਾਂ ਤੇ ਤਨਖਾਹਦਾਰਾਂ ਦੀ ਸਲਾਹ ਨਾਲ ਚੱਲ ਕੇ ਤੁਸੀਂ ਵੇਖ ਲਿਆ। ਇਹ ਕਿਹਦੇ ਵੱਲ ਇਸ਼ਾਰਾ ਹੋ ਰਿਹਾ? ਯਾਨੀ ਕਿ ਸੁਖਬੀਰ ਬਾਦਲ ਦੇ ਜਿਹੜੇ ਨੇੜੇ ਤੇੜੇ ਲੋਕ ਨੇ, ਉਹਨਾਂ ਤੇ ਸਵਾਲ ਚੁੱਕੇ ਗਏ ਨੇ ਚਰਨਜੀਤ ਸਿੰਘ ਬਰਾੜ, ਕਿ ਪਾਰਟੀ 'ਚ ਉਹਨਾਂ ਨੂੰ ਉਨੀ ਬਣਦੀ ਜਗ੍ਹਾ ਨਹੀਂ ਮਿਲ ਰਹੀ ਸੀ ਜਾਂ ਸੁਖਬੀਰ ਸਿੰਘ ਬਾਦਲ ਦੇ ਨੇੜੇ ਤੇੜੇ ਜਿਹੜੇ ਲੋਕ ਨੇ ਉਹਨਾਂ ਤੋਂ ਇੰਨੇ ਪਰੇਸ਼ਾਨ ਨੇ ਲੀਡਰ।
ਕਿਉਂਕਿ ਜੇ Akali Dal ਨੇ ਕਹੀਏ, ਖਾਸ ਕਰਕੇ ਚਰਨਜੀਤ ਬਰਾੜ ਜਦੋਂ ਤੋਂ Akali Dal ਪਾਵਰ 'ਚ ਸੀਗਾ ਉਦੋਂ ਤਾਂ ਸੁਖਬੀਰ ਬਾਦਲ ਉਹਨਾਂ ਦੇ ਬਤੌਰ ਡਿਪਟੀ ਸੀਐਮ OSD ਵੀ ਚਰਨਜੀਤ ਬਰਾੜ ਰਹੇ ਨੇ। 2022 ਦੀ ਚੋਣਾਂ ਤੋਂ ਰਾਜਪੁਰਾ ਤੋਂ ਟਿਕਟ ਵੀ ਦੇਈ, ਪਰ ਉਹ ਚੋਣ ਹਾਰ ਗਏ। ਉਸ ਤੋਂ ਬਾਅਦ ਪਾਰਟੀ ਦੇ ਸਪੋਕਸਪਰਸਨ ਸੀਗੇ, ਪਾਰਟੀ ਦੇ ਜਿੰਨੇ ਲਿਖਾ ਪੜ੍ਹੀ ਦੇ ਕੰਮ ਹੈ ਜਾਂ ਬਤੌਰ ਪਾਰਟੀ ਦਾ ਕਿਤੇ ਸਟੈਂਡ ਸਪਸ਼ਟ ਕਰਨਾ ਹੈ ਤਾਂ ਚਰਨਜੀਤ ਬਰਾੜ ਉਹਨਾਂ ਅਹੁਦੇਦਾਰਾਂ ਚੋਂ ਸੀਗੇ। ਪਰ ਖਾਸ ਕਰਕੇ ਜਿਹੜੀ ਇਹ ਟਿੱਪਣੀ ਕੀਤੀ ਗਈ ਹੈ, ਕਿਉਂਕਿ ਇੱਕ Akali Dal ਤੇ 3 ਤੋਂ 4 ਇਹ ਇਲਜ਼ਾਮ ਜ਼ਰੂਰ ਲੱਗਦੇ ਨੇ, ਇੱਕ ਤਾਂ ਮਾਫੀ ਬਾਬਤ, ਇੱਕ ਮਾਫੀ ਜਿਹੜੀ ਮੰਗੀ ਜਾਣੀ ਹੈ Akali Dal ਵੱਲੋਂ ਔਰ ਦੂਜੀ ਮਾਫੀ ਜਿਹੜੀ Akali Dal ਨੇ ਦਿੱਤੀ ਸੀਗੀ। ਜੇ ਚਰਨਜੀਤ ਬਰਾੜ ਦੀ ਤੁਸੀਂ ਪੋਸਟ ਦੇਖੋ ਤਾਂ ਸਭ ਤੋਂ ਅਹਿਮ ਗੱਲ ਉਹਨਾਂ ਨੇ ਇਹ ਲਿਖੀ ਹੈ ਕਿ ਹਰਸਿਮਰਤ ਕੌਰ ਬਾਦਲ ਦੀ ਜਿਹੜੀ ਜਿੱਤ ਵੀ ਹੋਈ ਹੈ ਤਾਂ ਉਹ ਵੀ ਇਸ ਵਜ੍ਹਾ ਤੇ ਹੋਈ ਹੈ ਕਿਉਂਕਿ ਉਹ ਡੇਰਾ ਸਾਹਿਬ ਨੂੰ, ਡੇਰਾ ਮੁਖੀ ਰਾਮ ਰਹੀਮ ਨੂੰ ਮਾਫੀ ਦੇਣ ਦੇ ਅੰਦਰ ਭਾਗੀਦਾਰ ਨਹੀਂ ਸੀਗੇ। ਤਾਂ ਇਹ ਇੱਕ ਆਪਣੇ ਆਪ 'ਚ ਕੰਟਰੋਵਰਸ਼ੀਅਲ ਸਟੇਟਮੈਂਟ ਹੈਗੀ ਹੈ ਜਿਹੜੀ ਚਰਨਜੀਤ ਬਰਾੜ ਨੇ ਦੇਈ ਹੈ ਔਰ ਇਹ ਕਾਫੀ ਕੁਝ ਪੋਰਟਰੇ ਕਰਦੀ ਹੈ ਕਿ Akali Dal ਨੇ ਕਿਆ ਉਹ ਮਾਫੀ ਦੇਈ ਸੀ ਜਾਂ ਕਿਸ ਹਾਲਾਤਾਂ 'ਚ ਦੇਈ ਸੀ ਔਰ ਕਿੰਨਾ ਸੁਖਬੀਰ ਬਾਦਲ ਦਾ ਯਾਨੀ ਕਿ ਉਹ ਭਾਗੀਦਾਰ ਸੀਗੇ ਉਸ ਮਾਫੀ ਦੇ ਅੰਦਰ। ਤਾਂ ਇਹ ਕਾਫੀ ਕੁਝ ਸੰਕੇਤ ਕਰਦੀ ਹੈ। ਔਰ ਦੂਜੇ ਪਾਸੇ ਜਿਹੜਾ ਉਹਨਾਂ ਨੇ ਨਾਲ ਟੋਲੀ ਦੀ ਗੱਲ ਕੀਤੀ ਹੈ ਚਰਨਜੀਤ ਬਰਾੜ ਨੇ, ਤਾਂ ਉਹ ਖਾਸ ਕਰਕੇ ਹੋਰ ਵੀ ਲੀਡਰ ਜਿਹੜੇ ਕਹਿੰਦੇ ਨੇ ਤਾਂ ਉਹ ਉਹਨਾਂ 'ਚ ਰੋਜ਼ੀ ਬਰਗੰਦੀ ਹੋਣ, ਚਾਹੇ ਉਹ ਬੰਟੀ ਰੋਮਾਣਾ ਹੋਣ, ਨਾਲ ਖਾਸ ਕਰਕੇ ਜਿਵੇਂ ਜਿਵੇਂ ਜਿਹੜੇ ਜਿਹੜੇ ਇਹ ਲੀਡਰ ਨੇ ਜਿਹੜੇ ਨਾਲ ਰਹਿੰਦੇ ਨੇ ਇਹਨਾਂ ਦੇ, ਕਿਉਂਕਿ ਪਹਿਲਾਂ ਵੀ ਟੀਕਾ ਟਿੱਪਣੀਆਂ ਜਿਹੜੀਆਂ ਹੈ ਉਹ ਵੇਖਣ ਨੂੰ ਮਿਲਦੀਆਂ ਰਹੀਆਂ, ਰੋਜ਼ੀ ਬਰਗੰਦੀ ਹੋਣ, ਚਾਹੇ ਉਹ ਬੰਟੀ ਰੋਮਾਣਾ ਹੋਣ, ਚਾਹੇ ਉਸ ਤੋਂ ਇਲਾਵਾ ਜਿਹੜੇ ਵੀ ਲੀਡਰ ਸੁਖਬੀਰ ਬਾਦਲ ਦੇ ਨਾਲ ਖਾਸ ਕਰਕੇ ਯੂਥ ਤੋਂ ਆਏ ਹੋਏ ਹੁਣ ਅਟੈਚ ਰਹਿੰਦੇ ਨੇ, ਕਿਉਂਕਿ ਪੁਰਾਣੇ ਜਿਹੜੇ ਚਾਹੇ ਉਹ ਟਕਸਾਲੀ ਲੀਡਰ ਹੋਵੇ ਉਹਨਾਂ ਨੂੰ ਦਰਕਿਨਾਰ ਕੀਤਾ ਗਿਆ।
ਜੰਦਰ
ਤੁਸੀਂ ਦੇਖੋ ਸਿਕੰਦਰ ਸਿੰਘ ਮਲੂਕਾ ਇਸ ਚੋਣਾਂ ਦੇ ਅੰਦਰ ਉਹਨਾਂ ਦੇ ਜਿਹੜੇ ਨੂੰਹ ਨੇ ਉਹਨਾਂ ਨੇ ਚੋਣ ਲੜੀ ਔਰ ਸੈਪਰੇਟ ਹੋ ਕੇ ਸਿਕੰਦਰ ਸਿੰਘ ਮਲੂਕਾ ਨਜ਼ਰ ਨਹੀਂ ਆਏ।
ਦਿਖਾ, Punjab Tak ਦਿਖਾ, ਨੈਟ ਨਹੀਂ ਚੱਲਦਾ, ਰਿਕਾਰਡ ਚੱਲਦਾ।
ਪਰ ਇਹ ਕਿਉਂਕਿ ਬਠਿੰਡਾ ਦੇ ਅੰਦਰ ਅਸਰ ਨਹੀਂ ਸੀਗਾ, ਚਾਹੇ ਉਹ ਵੋਟ ਪਰਸੈਂਟੇਜ ਉੱਥੇ ਘਟੀ ਜਾਂ ਜਿੱਤ ਹਰਸਿਮਰਤ ਕੌਰ ਬਾਦਲ ਗਏ, ਲੇਕਿਨ ਇਸ ਦਾ ਮੈਸੇਜ ਦੂਜੇ ਪਾਸੇ ਬਹੁਤ ਜਾਂਦਾ ਹੈ। ਪਵਨ ਕੁਮਾਰ ਟੀਨੂ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਤੋਂ ਚੋਣ ਲੜੇ, 10 ਸੀਟਾਂ ਤੇ Akali Dal ਦੀ ਹਾਰ ਇਸ ਤਰੀਕੇ ਦੀ ਹੋਈ ਕਿ ਜ਼ਮਾਨਤ ਤੱਕ ਬਚਾ ਨਹੀਂ ਸਕੇ।
ਦਿਖਾ
ਔਰ ਪਾਰਟੀ ਜਦੋਂ ਪਹਿਲਾਂ ਵੀ ਡਿਸਪਲਿਨ ਦੀ ਗੱਲ ਕਰਦੀ ਹੈ, ਬੀਬੀ ਜਗੀਰ ਕੌਰ ਨੂੰ ਬਾਹਰ ਕੱਢਿਆ ਗਿਆ ਸੀ, ਫਿਰ ਉਹ ਨਾਲ ਜੁੜ ਗਏ।
ਦਿਖਾ
ਉਸ ਤੋਂ ਇਲਾਵਾ ਸੁਖਦੇਵ ਸਿੰਘ ਢੀਂਡਸਾ ਇਸ ਵਾਰ ਉਸ ਮਦਦ ਦੇ ਅੰਦਰ ਨਾਲ ਨਹੀਂ ਆਏ ਕਿਉਂਕਿ ਪਾਰਟੀ ਨੇ ਭਰੋਸਾ ਦਿਆ ਸੀ ਕਿ ਸੰਗਰੂਰ ਤੋਂ ਜਿਹੜੀ ਪਾਰਲੀਮੈਂਟਰੀ ਸੀਟ ਹੈ ਉੱਥੋਂ ਉਹਨਾਂ ਦੇ ਪਰਿਵਾਰ ਚੋਂ ਕਿਸੇ ਨਾ ਕਿਸੇ ਨੂੰ ਲੜਾਇਆ ਜਾਏਗਾ।
ਦਿਖਾ ਦਿਖਾ ਦਿਖਾ, ਟਾਈਪ ਕਰਨਾ, ਦਿਖਾ, ਫਰੇਮ ਦਿਖਾ, ਟਾਈਪ ਕਰਨਾ ਦਿਖਾ, ਫਰੇਮ ਦਿਖਾ।
ਅੱਗੇ ਬਾਈ ਇਲੈਕਸ਼ਨ ਜਾਂ 2027 ਦੀਆਂ ਜਿਹੜੀਆਂ ਚੋਣਾਂ ਹੈ ਉਸ 'ਚ ਢੀਂਡਸਾ ਪਰਿਵਾਰ ਨੂੰ ਮੌਕਾ ਦਿੱਤਾ ਜਾਏਗਾ। ਔਰ ਖਾਸ ਕਰਕੇ ਪਾਰਟੀ ਦਾ ਜਿਹੜਾ ਸੰਗਠਨ ਦਾ ਢਾਂਚਾ ਹੈਗਾ ਹੈ ਜਾਂ ਐਸਜੀਪੀਸੀ ਲਈ ਕਿਤੇ ਨਾ ਕਿਤੇ ਜਿਹੜਾ ਪਾਰਟੀ ਪੰਥਕ ਢਾਂਚਾ ਇੱਕ ਤਿਆਰ ਕਰਦੀ ਹੈ, ਉਸ ਦੇ ਅੰਦਰ ਵੀ ਕੋਈ ਥਾਂ ਇਹਨਾਂ ਲੀਡਰਾਂ ਨੂੰ, ਚਾਹੇ ਉਹ ਰੁੱਸੇ ਵੇ ਮੰਨੇ ਸੀਗੇ ਜਾਂ ਨਵੇਂ ਆਏ ਸੀ, ਉਹਨਾਂ ਨੂੰ ਕੋਈ ਥਾਂ ਨਹੀਂ ਮਿਲੀ। ਤੁਸੀਂ ਮਦਨ ਮੋਹਨ ਮਿੱਤਲ ਦੇਖੋ, ਬੀਜੇਪੀ ਛੱਡ ਕੇ ਜਿਹੜੇ ਨੇ ਉਹ 2022 ਚੋਣਾਂ ਵੇਲੇ ਸ਼ਾਮਲ ਹੋਏ, ਲੇਕਿਨ ਉਹ ਵੀ ਕਦੋਂ ਪਾਰਟੀ ਤੋਂ ਕਿਨਾਰਾ ਕਰਕੇ ਉਹਨਾਂ ਦੇ ਬੇਟੇ ਬੀਜੇਪੀ ਦੁਬਾਰਾ ਜੁਆਇਨ ਕਰ ਗਏ, ਉਹ ਪਤਾ ਨਹੀਂ ਲੱਗਿਆ। ਤਾਂ ਇਹ ਤਮਾਮ ਜਿਹੜੀਆਂ ਚੀਜ਼ਾਂ ਨੇ, Akali Dal ਨੂੰ ਇਸ ਤੇ ਮੰਥਨ ਦੀ ਜ਼ਰੂਰਤ ਹੈਗੀ ਹੈ, ਕਿਉਂਕਿ ਚਰਨਜੀਤ ਬਰਾੜ ਦਾ ਚਾਹੇ ਸਿਕੰਦਰ ਸਿੰਘ ਮਲੂਕਾ ਜਾਂ ਸੁਖਦੇਵ ਸਿੰਘ ਢੀਂਡਸਾ ਵਰਗਾ ਓਨਾ ਕੱਦ ਨਾ ਹੋਵੇ ਸਿਆਸੀ ਤੌਰ ਤੇ, ਪਰ ਇੱਕ ਵਰਕਰ ਦੇ ਤੌਰ ਤੇ ਜਾਂ ਪਾਰਟੀ ਦੇ ਸੰਗਠਨ ਨਾਲ ਜਿਹੜੇ ਲੋਕੀ ਜੁੜੇ ਹੋਏ ਸੀਗੇ, ਉਹਨਾਂ ਦੇ ਮਨ ਨੂੰ ਇਹ ਢਾਹ ਜ਼ਰੂਰ ਹੈ ਔਰ ਇਹ ਢਾਹ ਕਿਤੇ ਨਾ ਕਿਤੇ Akali Dal ਦੀ ਢਾਹ ਬਣਦੀ ਜਾ ਰਹੀ ਹੈ। ਔਰ ਪਾਰਟੀ ਦਾ ਤੁਸੀਂ ਵੋਟ ਸ਼ੇਅਰ ਦੇਖੋ, ਪਾਰਟੀ ਜਿਹੜੀ 18% ਤੇ ਸੀਗੀ 2022 ਚੋਣਾਂ 'ਚ, ਉਹ ਇਸ 2 ਸਾਲ ਬਾਅਦ ਆ ਕੇ ਮਹਿਜ਼ 13% ਵੋਟ ਸ਼ੇਅਰ ਤੇ ਰਹਿ ਗਈ ਹੈ।
Akali Dal ਗੁਜ਼ਰ ਰਿਹਾ ਹੈ, ਨਤੀਜੇ ਬਹੁਤ ਮਾੜੇ ਆਏ ਤੇ ਉਸ ਤੋਂ ਬਾਅਦ ਅਸੀਂ ਦੇਖ ਰਹੇ ਨਾਰਾਜ਼ਗੀਆਂ ਵੀ ਆ ਰਹੀਆਂ ਨੇ।
ਔਰ ਬੀਜੇਪੀ
ਚਰਨਜੀਤ ਸਿੰਘ ਬਰਾੜ ਦੀ ਦੂਜੀ ਨਾਰਾਜ਼ਗੀ ਹੈ, ਜੋ ਦੂਜੇ ਲੀਡਰ ਨੇ ਜਿਨ੍ਹਾਂ ਨਾਰਾਜ਼ਗੀ ਸਾਹਮਣੇ ਆਈ ਹੈ ਖੁੱਲੇ ਤੌਰ ਤੇ। ਇਸ ਤੋਂ ਪਹਿਲਾਂ ਮਨਪ੍ਰੀਤ ਸਿੰਘ ਇਆਲੀ ਵੀ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਪਾਰਟੀ ਦੀ ਗਤੀਵਿਧੀਆਂ ਤੋਂ ਦੂਰ ਰਹਿਣ ਦਾ ਫੈਸਲਾ ਕਰ ਚੁੱਕੇ ਨੇ। ਨਾਲੇ ਹੁਣ ਤੁਸੀਂ ਕੋਰ ਕਮੇਟੀ ਦੀ ਮੀਟਿੰਗ ਨੂੰ ਇਹ ਕਵਰ ਕਰ ਰਹੇ ਹੋ Akali Dal ਦੀ ਜੋ ਹੋ ਰਹੀ ਹੈ, ਜਿੱਥੇ ਮੰਥਨ ਕੀਤਾ ਜਾਏਗਾ ਕਿ ਬਈ ਹਾਰ ਕਿਉਂ ਹੋਈ, ਹਾਰ ਦੇ ਕਾਰਨ ਕੀ ਰਹੇ, ਅੱਗੇ ਕਿਵੇਂ ਸੁਧਾਰਨਾ ਹੈ। ਤੇ ਵੱਡੀ ਗੱਲ ਇਹ ਰਹਿੰਦੀ ਹੈ ਕਿ ਜਦੋਂ ਕੋਈ ਪਾਰਟੀ ਹਾਰਦੀ ਹੈ ਤੇ ਪ੍ਰਧਾਨ ਤੇ ਜ਼ਿੰਮੇਵਾਰੀ ਆਉਂਦੀ ਹੈ। ਇਸ ਤੋਂ ਪਹਿਲਾਂ ਵੀ ਪ੍ਰਧਾਨ ਸਾਹਿਬ ਕਾਫੀ ਕਟਹਿਰੇ 'ਚ ਖੜੇ ਰਹੇ ਨੇ, ਕਈ ਸਵਾਲ ਉਹਨਾਂ ਤੇ ਉੱਠੇ, ਕਈਆਂ ਨੇ ਅਸਤੀਫੇ ਦੀ ਮੰਗ ਵੀ ਕੀਤੀ ਪਰ ਅਸਤੀਫਾ ਦਿੱਤਾ ਨਹੀਂ ਗਿਆ। ਕੀ ਲੱਗਦਾ ਅੱਜ ਦੀ ਮੀਟਿੰਗ ਦੇ ਵਿੱਚ ਕੁਝ ਵੱਡਾ ਹੋ ਸਕਦਾ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਮੰਗ ਹੋਵੇਗੀ, ਨਹੀਂ ਹੋਵੇਗੀ? ਕੀ ਕੁਝ ਅੱਜ ਦੀ ਮੀਟਿੰਗ 'ਚ ਰਹਿ ਸਕਦਾ ਤੇ ਕੌਣ-ਕੌਣ ਪਹੁੰਚ ਚੁੱਕਾ ਹੈ?
ਦੇਖੋ, ਪਾਰਟੀ ਦੀ ਜਿੰਨੀ ਸੀਨੀਅਰ ਲੀਡਰਸ਼ਿਪ ਹੈ, ਜਿਸ 'ਚ ਪ੍ਰੇਮ ਸਿੰਘ ਚੰਦੂਮਾਜਰਾ, ਦਲਜੀਤ ਸਿੰਘ ਚੀਮਾ, ਉਸ ਤੋਂ ਇਲਾਵਾ ਜਿਹੜੇ ਖਾਸ ਕਰਕੇ ਇਹਨਾਂ ਹਲਕਿਆਂ ਦੇ ਅੰਦਰ, 13 ਹਲਕਿਆਂ ਦੇ ਅੰਦਰ ਲੋਕ ਸਭਾ ਵੇਲੇ ਜਿਹੜੇ ਕੈਂਡੀਡੇਟ ਸੀਗੇ, ਉਹਨਾਂ ਚੋਂ ਕੁਝ ਕੈਂਡੀਡੇਟ ਪਹੁੰਚੇ ਨੇ। ਔਰ ਖਾਸ ਕਰਕੇ ਜਿਹੜੀ ਕੋਰ ਕਮੇਟੀ ਦਾ ਹਿੱਸਾ ਨੇ, ਇਕਬਾਲ ਸਿੰਘ ਝੁੰਦਾ ਹੋਣ, ਚਾਹੇ ਉਹ ਦਲਜੀਤ ਸਿੰਘ ਚੀਮਾ ਨੇ, ਚਾਹੇ ਪ੍ਰੇਮ ਸਿੰਘ ਚੰਦੂਮਾਜਰਾ ਨੇ, ਤਾਂ ਉਸ ਤੋਂ ਇਲਾਵਾ ਜਿੰਨੀ ਲੀਡਰਸ਼ਿਪ ਹੈਗੀ ਹੈ, ਜਿੰਨੀ ਸੀਨੀਅਰ ਲੀਡਰਸ਼ਿਪ Akali Dal ਦੀ ਹੈਗੀ ਹੈ, ਉਹ ਸਾਰੀ ਇੱਥੇ ਪਹੁੰਚੀ। ਹਾਲਾਂਕਿ ਸੁਖਦੇਵ ਸਿੰਘ ਢੀਂਡਸਾ ਜਾਂ ਕਹੀਏ ਸਿਕੰਦਰ ਸਿੰਘ ਮਲੂਕਾ, ਉਹਨਾਂ ਨੂੰ ਛੱਡ ਕੇ ਬਾਕੀ ਲੀਡਰਸ਼ਿਪ ਜਿਹੜੀ ਹੈ ਉਹ ਇੱਥੇ ਪਹੁੰਚੀ ਹੈ। ਔਰ ਇਹ ਪਿਛਲੀ ਵਾਰ ਤੁਹਾਡੇ, ਕਿਉਂਕਿ ਤੁਸੀਂ ਵੀ ਅਰਸ਼ਦੀਪ ਬੜੇ ਲੰਮੇ ਸਮੇਂ ਤੋਂ ਪੰਜਾਬ ਦੀ ਸਿਆਸਤ ਨੂੰ ਬਿਹਤਰ ਸਮਝਦੇ ਹੋ, ਕਵਰ ਕਰਦੇ ਆ ਰਹੇ ਹੋ। ਤੁਸੀਂ ਦੇਖੋ, ਜਦੋਂ 2022 ਚੋਣਾਂ ਵੇਲੇ ਹਾਰ ਹੋਈ ਸੀ ਔਰ 13 ਤੇ 18% ਵੋਟ ਪਰਸੈਂਟੇਜ ਸੀਗਾ, ਉਸ ਵੇਲੇ ਇਕਬਾਲ ਸਿੰਘ ਝੁੰਦਾ ਦੀ ਅਗਵਾਈ 'ਚ ਇੱਕ ਝੁੰਦਾ ਕਮੇਟੀ ਬਣੀ ਸੀ, ਜਿਸ ਦੀ ਸਿਫਾਰਿਸ਼ ਸੀਗੀ ਕਿ 2022 ਦੀ ਹਾਰ ਦਾ ਰੀਜ਼ਨ ਇੱਕੋ ਇੱਕ ਹੈ ਕਿ ਲੀਡਰਸ਼ਿਪ ਲੋਕ ਬਦਲਦੀ ਵੇਖਣਾ ਚਾਹੁੰਦੇ ਹੈ। ਔਰ ਖਾਸ ਕਰਕੇ ਜਿਹੜੀ ਮਾਫੀ ਮੰਗਣ ਦੀ ਗੱਲ ਹੈ, ਤਾਂ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ Akali Dal ਨੂੰ ਮੰਗਣੀ ਚਾਹੀਦੀ ਹੈ ਔਰ ਨਾਲ ਬਦਲਾਅ ਕਰਨ ਦੀ ਲੋੜ ਹੈਗੀ ਹੈ। ਜਿਹੜਾ ਪਾਰਟੀ ਦਾ ਢਾਂਚਾ ਹੈ ਉਸ ਨੂੰ ਬਿਹਤਰ ਅਤੇ ਬਦਲਾਅ ਦੀ ਉਸ ਦੇ ਅੰਦਰ ਲੋੜ ਹੈਗੀ ਹੈ, ਪਰ ਉਹ ਪ੍ਰੈਕਟੀਕਲ ਰੂਪ ਦੇ ਅੰਦਰ ਅਸਰ ਨਹੀਂ ਦੇਖਣ ਨੂੰ ਮਿਲਿਆ, ਕਿਉਂਕਿ ਕਿਤੇ ਨਾ ਕਿਤੇ ਜਿਹੜੀ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਕੁਰਸੀ ਹੈ, ਜਾਂ ਤਾਂ ਉਹਨਾਂ ਦੇ ਨਾਲ ਦੇ ਜਿਹੜੇ ਸਿਆਸੀ ਚਾਪਲੂਸ ਨੇ ਉਹ ਬਦਲਣ ਨਹੀਂ ਦੇਣਾ ਚਾਹੁੰਦੇ ਜਾਂ ਫਿਰ ਉਹ ਖੁਦ ਰਾਜ਼ੀ ਨਹੀਂ ਹੁੰਦੇ, ਕਿਉਂਕਿ ਕੋਈ ਵੀ ਡਿਸੀਜਨ ਹੁੰਦਾ ਉਹ ਪ੍ਰਧਾਨ ਤੇ ਛੱਡ ਦਿਆ ਜਾਂਦਾ ਔਰ ਪ੍ਰਧਾਨ ਦੇ ਵੱਲੋਂ ਕੋਈ ਵੀ ਇਸ ਤਰੀਕੇ ਦਾ ਫੈਸਲਾ ਵੱਡੇ ਤੌਰ ਤੇ ਨਹੀਂ ਬਦਲਿਆ ਜਾਂਦਾ। ਇਹੀ ਕਾਰਨ ਹੈ Akali Dal ਵਾਰ-ਵਾਰ ਇਸ ਗਿਰਾਵਟ ਦੇ ਅੰਦਰ ਝੁਕਦਾ ਜਾ ਰਿਹਾ ਔਰ ਇਸ ਵਾਰ ਵੀ ਅੱਜ ਦੀ ਜੇ ਮੀਟਿੰਗ 'ਚ ਕਹੀਏ ਤਾਂ ਹੋ ਸਕਦਾ ਹੈ ਸਿਫਾਰਿਸ਼ ਹੋਵੇ ਜਾਂ ਆਪਣੀ ਰਾਏ ਰੱਖਣ, ਲੇਕਿਨ ਉਸ ਤੇ ਕੋਈ ਫੈਸਲਾ ਹੋਏਗਾ ਜਾਂ ਨਹੀਂ, ਇਹ ਜ਼ਰੂਰ ਦੇਖਣ ਵਾਲੀ ਗੱਲ ਹੈ। ਔਰ ਮਨਪ੍ਰੀਤ ਅਯਾਲੀ ਦਾ ਤੁਸੀਂ ਜ਼ਿਕਰ ਕੀਤਾ, ਮਨਪ੍ਰੀਤ ਅਯਾਲੀ ਨੇ ਇਸ ਵਾਰੀ ਨਹੀਂ, ਇਸ ਤੋਂ ਪਹਿਲਾਂ ਵੀ, ਕਿਉਂਕਿ ਮਨਪ੍ਰੀਤ ਅਯਾਲੀ ਉਹ ਨੇ ਜਿਹੜੇ ਤਿੰਨ ਵਿਧਾਇਕ 2022 ਚ ਚੁਣੇ ਗਏ, ਉਹਨਾਂ ਚੋਂ ਇੱਕ ਉਹ ਵੀ ਨੇ ਮਨਪ੍ਰੀਤ ਅਯਾਲੀ। ਹਾਲਾਂਕਿ ਮਨਪ੍ਰੀਤ ਅਯਾਲੀ ਵੱਲੋਂ ਜੋ ਰੁਖ ਪਾਰਟੀ ਦੇ ਖਿਲਾਫ ਹੈਗਾ, ਉਹ ਇਹੀ ਸੀਗਾ ਕਿ ਝੁੰਦਾ ਕਮੇਟੀ ਦੀ ਜਿਹੜੀ ਸਿਫਾਰਿਸ਼ਾਂ ਉਸ ਨੂੰ ਲਾਗੂ ਕੀਤਾ ਜਾਏ ਔਰ ਸਿਫਾਰਿਸ਼ ਮੁੱਖ ਤੌਰ ਤੇ ਇਹ ਸੀਗੀ ਕਿ ਲੀਡਰਸ਼ਿਪ ਬਦਲੀ ਜਾਏ, ਜੋ ਕਿ Akali Dal ਦੇ ਅੰਦਰ ਚਾਹੇ ਉਹ ਨੇੜਲੇ ਸੁਖਬੀਰ ਉਹਨਾਂ ਦੇ ਖਾਸ ਖਾਸ ਹੋਣ, ਚਾਹੇ ਉਹ ਸੁਖਬੀਰ ਬਾਦਲ ਖੁਦ ਹੋਣ, ਤਾਂ ਉਸ ਤੇ ਕੋਈ ਪ੍ਰੈਕਟੀਕਲ ਅਸਰ ਵੇਖਣ ਨੂੰ ਨਹੀਂ ਮਿਲਦਾ, ਕਿਉਂਕਿ ਪ੍ਰਧਾਨ ਜੇ ਬਦਲਿਆ ਜਾਏਗਾ ਤਾਂ ਰੱਖਿਆ ਕਿਸ ਨੂੰ ਜਾਏਗਾ, ਕਿਸ ਨੂੰ ਪ੍ਰਧਾਨ ਬਣਾਇਆ ਜਾਏਗਾ, ਕਿਹੜਾ ਅਜਿਹਾ ਪੰਥਕ ਚਿਹਰਾ ਉਹ ਹੈਗਾ ਜਿਹੜਾ Akali Dal ਦੀ ਬਾਗਡੋਰ ਹੁਣ ਸੁਖਬੀਰ ਬਾਦਲ ਤੋਂ ਬਿਹਤਰ ਸੰਭਾਲ ਸਕਦਾ ਹੈ। ਤਾਂ ਇਹ ਤਮਾਮ ਸਵਾਲ ਨੇ ਜਿਨ੍ਹਾਂ ਤੇ ਇੱਕ Akali Dal ਨੂੰ ਮੰਥਨ ਕਰਨ ਦੀ ਲੋੜ।
ਇਹ ਕਿ ਪ੍ਰਧਾਨ ਸਾਹਿਬ ਦਾ ਅਸਤੀਫਾ ਮੰਗਿਆ ਜਾਵੇ, ਜਦੋਂ ਲੀਡਰ ਅੰਦਰ ਜਾ ਰਹੇ ਸੀ ਬਾਡੀ ਲੈਂਗੁਏਜ ਉਹਨਾਂ ਦੀ ਕਿਵੇਂ ਦੀ ਸੀ, ਕਿ ਕਿਸ ਤਰ੍ਹਾਂ ਦੀ, ਮਤਲਬ ਉਹ ਅੰਦਰ ਜਦੋਂ ਜਾ ਰਹੇ ਸੀ ਚਿਹਰੇ ਉਹਨਾਂ ਦੇ ਕਿਸ ਤਰ੍ਹਾਂ ਦੇ ਸੀ, ਕਿ ਪ੍ਰਧਾਨ ਦੇ ਅਸਤੀਫੇ ਦੀ ਮੰਗ ਹੋ ਸਕਦੀ ਹੈ ਅੱਜ?
ਦੇਖੋ, ਮੰਗ ਆਪਣੀ ਰਾਏ ਜ਼ਰੂਰ ਅਰਸ਼ਦੀਪ ਰੱਖ ਸਕਦੇ ਹਾਂ, ਪਰ ਇਹ ਸੰਭਵ ਨਹੀਂ ਹੈ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ, ਕਿਉਂਕਿ ਇਹ Akalidal Sukhbir Badal ਦਾ ਇੱਕ ਜਿਹੜੀ ਜਿਸ ਤਰੀਕੇ ਦੀ ਪਰਸਨੈਲਿਟੀ ਹੈ, ਉਹ ਉਹਨਾਂ ਅੱਗੇ ਜ਼ਿਆਦਾ ਕੋਈ ਆਪਣੀ ਰਾਏ ਰੱਖੀ ਨਹੀਂ ਜਾਂਦੀ ਉਸ ਤਰੀਕੇ ਤੇ ਜਿਸ ਤਰੀਕੇ ਦੀ ਰੱਖੀ ਜਾਣੀ ਚਾਹੀਦੀ ਹੈ। ਔਰ ਇਹੀ ਕਾਰਨ ਹੈ ਕਿ Akali Dal ਦੇ ਅੰਦਰ ਇੱਕ ਉਹ ਸ਼ਾਇਦ ਐਕਸੈਪਟੈਂਸ ਨਹੀਂ ਹੈ ਹਰੇਕ ਦੀ ਰਾਏ ਦੀ। ਇਹੀ ਕਾਰਨ ਹੈ ਕਿ ਮਨਪ੍ਰੀਤ ਅਯਾਲੀ ਹੋਣ ਜਾਂ ਹੁਣ ਚਰਨਜੀਤ ਬਰਾੜ ਹੋਣ ਜਾਂ ਇਸ ਤੋਂ ਪਹਿਲਾਂ ਵੀ ਜਿੰਨੇ ਲੀਡਰ ਹੈ, ਤੁਸੀਂ ਦੇਖੋ ਜਿਸਨੇ ਵੀ ਆਵਾਜ਼ ਚੱਕੀ Akali Dal ਨੇ ਉਸ ਨੂੰ ਖੁੱਡੇ ਲਾਈਨ ਲਾਤਾ ਔਰ ਮੁੜ ਕੇ ਉਸ ਨੂੰ ਜਾਂ ਤਾਂ ਉਸ ਦਾ ਸਿਆਸੀ ਤੌਰ ਤੇ ਭਵਿੱਖ ਖਤਮ ਕਰਤਾ ਜਾਂ ਉਸ ਨੂੰ ਪਾਰਟੀ ਦੇ ਅਹੁਦਿਆਂ ਤੋਂ ਹੀ ਹਟਾ ਕੇ ਪਾਰਟੀ ਦੇ ਅੰਦਰ ਉਸ ਦੀ ਥਾਂ ਹੌਲੀ ਹੌਲੀ ਕਰਕੇ ਖਤਮ ਕਰਤੀ। ਔਰ ਇਹੀ ਕਾਰਨ ਹੈ ਕਿ ਬੀਜੇਪੀ ਨੇ ਚਾਹੇ ਆਪਣਾ ਪੰਥਕ ਸਪੇਸ ਲਿਆ ਹੋਵੇ ਔਰ ਹੁਣ ਜਿਹੜੇ ਪੰਥਕ ਲੀਡਰ ਨਿਕਲ ਕੇ ਵੀ ਆ ਰਹੇ, ਚਾਹੇ ਅੰਮ੍ਰਿਤਪਾਲ ਦੀ ਤੁਸੀਂ ਦੇਖੋ ਕਿ ਖਡੂਰ ਸਾਹਿਬ ਤੋਂ ਜਿੱਤ ਹੋਈ ਜਿਹੜੀ ਪੰਥਕ ਸੀਟ ਮੰਨੀ ਜਾਂਦੀ ਹੈ, ਸਰਬਜੀਤ ਸਿੰਘ ਖਾਲਸਾ ਦੀ ਫਰੀਦਕੋਟ ਤੋਂ ਜਿੱਤ ਹੋਈ ਜਿਹੜੀ ਇੱਕ ਤੌਰ ਤੇ ਪੰਥਕ ਵੋਟ ਬੈਂਕ ਉੱਥੇ ਪਿਆ, ਤਾਂ ਇਹ ਕਿਤੇ ਨਾ ਕਿਤੇ Akali Dal ਨੂੰ ਢਾਹ ਹੈਗੀ ਹੈ। ਔਰ ਅੱਜ ਵੀ ਜੇ ਪੇਸ਼ਕਸ਼ ਹੋਵੇ ਵੀ ਜਾਂ ਇੱਕ ਮੰਗ ਵੀ ਰੱਖੀ ਜਾਏ ਕਿ ਅਸਤੀਫਾ ਦੇਣ, ਪਰ ਉਹ ਜ਼ਰੂਰ ਦੇਖਣ ਵਾਲੀ ਗੱਲ ਰਹੇਗੀ ਕਿ ਕਿਆ ਉਸ ਤੇ ਕੋਈ ਅਮਲ ਹੋਏਗਾ ਜਾਂ ਨਹੀਂ। ਔਰ Akali Dal ਦੇ ਬਾਰ-ਬਾਰ ਜਿਹੜੇ ਲੀਡਰ ਨੇ ਉਹ ਅੱਜ ਬੈਠਕ 'ਚ ਇਹ ਰਾਏ ਦਿੰਦੇ ਨੇ ਔਰ ਕਿੰਨਾ ਕੁ ਉਸ ਰਾਏ ਤੇ ਅਸਰ ਹੁੰਦਾ ਹੈ ਉਹ ਜ਼ਰੂਰ ਵੇਖਣ ਵਾਲੀ ਗੱਲ ਰਹੇਗੀ, ਕਿਉਂਕਿ ਅੱਗੇ ਅੱਗੇ ਆ ਕੇ 2027 ਦੇ ਅੰਦਰ ਵੀ ਪਾਰਟੀ ਨੇ ਆਪਣੇ ਆਪ ਨੂੰ ਮਜ਼ਬੂਤ ਜੇ ਕਰਨਾ ਹੈ ਜਾਂ ਕੈਡਰ ਸਟਰੋਂਗ ਕਰਨਾ ਹੈ ਔਰ ਇਹਨਾਂ ਲੀਡਰਾਂ ਨੂੰ ਜਿਹੜੇ ਟਕਸਾਲੀ ਲੀਡਰ ਛੱਡ ਕੇ ਜਾ ਰਹੇ ਨੇ ਤਾਂ ਇਹਨਾਂ ਦਾ ਨੁਕਸਾਨ ਕਿਉਂਕਿ Akali Dal ਨੂੰ ਬਹੁਤ ਹੋਏਗਾ। ਤੁਸੀਂ ਦੇਖੋ ਹਾਲ ਹੀ ਪਿਛਲੇ ਮਹੀਨੇ ਹੀ ਜਿਹੜੇ Akali Dal ਦੇ ਵੱਡੇ ਲੀਡਰ ਰਹੇ ਨੇ ਕੱਲ੍ਹ, ਉਹਨਾਂ ਦੇ ਅੱਗੇ ਪਰਿਵਾਰ ਦੇ ਲੋਕ ਜਿਹੜੇ ਨੇ ਉਹ ਬੀਜੇਪੀ ਜੁਆਇਨ ਕਰ ਗਏ, ਮਨਜਿੰਦਰ ਸਿੰਘ ਸਿਰਸਾ ਦਿੱਲੀ 'ਚ ਜੁਆਇਨ ਕਰ ਗਏ। ਤਾਂ ਪਾਰਟੀ ਦਾ ਅਜਿਹਾ ਕੋਈ ਕਾਰਨਰ ਰਿਹਾ ਨਹੀਂ ਛੋਟੇ ਤੋਂ ਲੈ ਕੇ ਵੱਡੇ ਤੱਕ ਜਿੱਥੇ ਕੋਈ ਲੀਡਰ ਜਿਹੜਾ ਹੈ ਉਹ ਜਿਹੜਾ Akali Dal ਦੇ ਨਾਲ ਜੁੜਿਆ ਹੋਇਆ ਸੀ ਉਹ ਬਚਿਆ ਹੋਵੇ। ਔਰ ਜਿਹੜੇ ਹੁਣ ਰਹਿ ਵੀ ਗਏ ਨੇ ਤਾਂ ਉਹਨਾਂ ਦੇ ਉੱਤੇ ਵੀ ਇੱਕ ਸਵਾਲ ਔਰ ਉਹਨਾਂ ਦੇ ਮਨ 'ਚ ਵੀ ਇਹ ਚਿੰਤਾ ਜ਼ਰੂਰ ਹੈ ਕਿ Akali Dal ਦਾ ਸਾਥ ਦਿਆ ਜਾਵੇ, ਕਿਉਂਕਿ ਸਿਆਸੀ ਭਵਿੱਖ ਵੀ Akali Dal ਦੇ ਅੰਦਰ ਇਹਨਾਂ ਲੀਡਰਾਂ ਨੂੰ ਆਪਣਾ ਖਤਰੇ 'ਚ ਲੱਗਦਾ ਹੈ। ਤੁਸੀਂ ਦੇਖੋ ਦਲਜੀਤ ਸਿੰਘ ਚੀਮਾ ਹੁਣ ਉਹ ਗੁਰਦਾਸਪੁਰ ਤੇ ਲੜੇ, ਸਭ ਤੋਂ ਵੱਡਾ ਇਤਰਾਜ਼ ਕੀ ਸੀਗਾ ਕਿ ਉਹਨਾਂ ਦਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਅੰਦਰ ਪੈਂਦਾ ਰੋਪੜ ਹਲਕਾ ਹੈਗਾ, ਲੇਕਿਨ ਉਹਨਾਂ ਨੂੰ ਉਹਨਾਂ ਦੇ ਪਿਛੋਕੜ ਜਿੱਥੇ ਤੇ ਉਹ ਤਾਲੁਕਾਤ ਰੱਖਦੇ ਨੇ ਗੁਰਦਾਸਪੁਰ ਤੋਂ, ਕਿਉਂਕਿ ਹੁਸ਼ਿਆਰਪੁਰ ਦੇ ਨੇ, ਉਹਨਾਂ ਦੇ ਪਰਿਵਾਰ ਉੱਥੇ ਦਾ ਸੀਗਾ, ਤਾਂ ਉੱਥੋਂ ਚੋਣ ਲੜਾਈ ਗਈ ਔਰ ਨਵਾਂ ਜਾ ਕੇ ਆਪਣੇ ਆਪ ਨੂੰ ਉੱਥੇ ਇਸਟੈਬਲਿਸ਼ ਕਰਨਾ ਸਿਆਸੀ ਤੌਰ ਤੇ Akali Dal ਨੂੰ ਇੱਕ ਬੈਨੀਫਿਟ ਨਹੀਂ ਦੇ ਸਕਿਆ। ਤਾਂ ਇਹ ਜਿਹੜੀਆਂ ਪਾਰਟੀ ਦੀਆਂ ਡਿਸਕਸ਼ਨਸ ਹੈ ਜਾਂ ਪਾਰਟੀ ਦਾ ਇਹਨਾਂ ਤੇ ਸਟ੍ਰੈਟਜੀ ਹੈ, ਉੱਥੇ Akali Dal ਫੇਲ ਹੁੰਦਾ ਨਜ਼ਰ ਆਉਂਦਾ ਹੈ। ਤਾਂ ਹੁਣ ਇਸ ਨੂੰ ਅੱਗੇ ਬਿਹਤਰ ਕਿਵੇਂ ਕੀਤਾ ਜਾਏਗਾ ਜਾਂ ਲੀਡਰਸ਼ਿਪ 'ਚ ਨਿਘਾਰ ਕਿਵੇਂ ਆਏਗਾ, ਇਸ ਨੂੰ ਕਿਵੇਂ ਰੋਕਿਆ ਜਾਏਗਾ ਔਰ ਜਿਹੜੇ ਇਹ ਸੁਝਾਅ ਜਾਂ ਡਿੱਗਦੇ ਅਸਤੀਫੇ ਨੇ ਖਾਸ ਕਰਕੇ ਇਹਨਾਂ ਲੀਡਰਾਂ ਦੇ, ਉਸ 'ਤੇ Akali Dal ਕੀ ਕਰੇਗਾ, ਕਿਵੇਂ ਆਪਣੇ ਆਪ ਨੂੰ ਬਚਾਏਗਾ, ਆਪਣੀ ਸਾਖ ਤੇ, ਕਿਉਂਕਿ Akali Dal ਦੀ ਗੱਲ ਹੈਗੀ ਹੈ, ਉਹ ਜ਼ਰੂਰ ਵੇਖਣ ਵਾਲੀ ਗੱਲ ਹੈ।
ਦੇ ਲਈ ਸੋ ਕੋਰ ਕਮੇਟੀ ਦੀ ਮੀਟਿੰਗ ਹੈ ਅੱਜ, ਦੇਖਦੇ ਹਾਂ ਉਹਦੇ ਵਿੱਚੋਂ ਕੀ ਨਿਕਲਦਾ ਹੈ ਤੇ ਅਮਨ ਲਗਾਤਾਰ ਕਵਰੇਜ ਕਰ ਰਹੇ ਨੇ ਤੇ ਜੋ ਵੀ ਅਪਡੇਟ ਹੋਵੇਗਾ ਤੁਹਾਡੇ ਤੱਕ ਪਹੁੰਚਾਵਾਂਗੇ। ਸੋ Akali Dal ਦੇ ਮਾੜੇ ਦਿਨਾਂ ਦੀ ਅਸੀਂ ਗੱਲ ਕਰ ਰਹੇ ਹਾਂ ਤੇ ਝਟਕੇ ਲਗਾਤਾਰ ਮਿਲ ਰਹੇ ਨੇ Akali Dal ਨੂੰ। ਤੇ ਕੋਰ ਕਮੇਟੀ ਦੀ ਮੀਟਿੰਗ ਤੋਂ ਪਹਿਲਾਂ ਚਰਨਜੀਤ ਸਿੰਘ ਬਰਾੜ, ਹਾਲਾਂਕਿ ਉਹਨਾਂ ਦਾ ਏਡਾ ਵੱਡਾ ਸਿਆਸੀ ਕੱਦ ਨਹੀਂ ਹੈ, ਪਰ ਫਿਰ ਵੀ ਸੁਖਬੀਰ ਸਿੰਘ ਬਾਦਲ ਦੇ ਨੇੜਲੇ ਸਾਥੀ, ਨੇੜਲੇ ਲੀਡਰ, ਉਹ ਕਹਿ ਰਹੇ ਨੇ ਕਿ ਬਈ ਸੁਖਬੀਰ ਸਿੰਘ ਬਾਦਲ ਨੂੰ ਪੰਚ ਪ੍ਰਧਾਨਗੀ ਜੋ ਹੈ ਉਹ ਬਣਾਉਣੀ ਚਾਹੀਦੀ ਹੈ। ਇਸ ਦੇ ਨਾਲ ਉਹਨਾਂ ਨੇ ਕਿਹਾ ਕਿ ਲਿਖਿਤ ਤੌਰ ਤੇ ਮਾਫੀ ਮੰਗਣੀ ਚਾਹੀਦੀ ਹੈ। ਤੀਜੀ ਗੱਲ ਉਹਨਾਂ ਨੇ ਇਹ ਕਹੀ ਕਿ ਇੱਕ ਮਹੀਨਾ ਮੇਰੇ ਮੁਤਾਬਕ ਚੱਲ ਕੇ ਦੇਖੋ, ਹੋਰ ਤੁਸੀਂ ਨੇੜਲੇ ਬੰਦਿਆਂ ਦੇ ਮੁਤਾਬਕ 3 ਸਾਲ ਤੋਂ ਚੱਲਦੇ ਹੀ ਰਹੇ ਹੋ। ਤਮਾਮ ਸਲਾਹਾਂ ਉਹਨਾਂ ਨੇ ਦਿੱਤੀਆਂ ਨੇ। ਬਾਕੀ ਦੇਖਦੇ ਆ ਸੁਖਬੀਰ ਸਿੰਘ ਬਾਦਲ, ਪਾਰਟੀ Akali Dal ਇਹ ਕਿੰਨਾ ਸੰਜੀਦਗੀ ਦੇ ਨਾਲ, ਕਿੰਨੀ ਗੰਭੀਰਤਾ ਦੇ ਨਾਲ ਇਹਨਾਂ ਦੇ ਸਲਾਹਾਂ ਨੂੰ ਲੈਂਦਾ ਹੈ। ਬਾਕੀ ਕੋਰ ਕਮੇਟੀ ਦੀ ਮੀਟਿੰਗ ਚੱਲ ਰਹੀ ਹੈ, ਕੀ ਹੋਵੇਗਾ, ਕਿਉਂਕਿ ਲੋਕ ਸਭਾ ਚੋਣਾਂ 'ਚ ਵੱਡੀ ਹਾਰ ਤੋਂ ਬਾਅਦ Akali Dal ਦੀ ਇਹ ਪਹਿਲੀ ਮੀਟਿੰਗ ਹੋ ਰਹੀ ਹੈ। ਚੰਡੀਗੜ੍ਹ 'ਚ ਵੱਡੇ ਲੀਡਰ ਪਹੁੰਚ ਚੁੱਕੇ ਨੇ। ਲਗਾਤਾਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਤੁਸੀਂ ਵੀ ਕਮੈਂਟ ਦੇ ਜ਼ਰੀਏ ਸਾਡੀ ਇਸ ਚਰਚਾ 'ਚ ਸ਼ਾਮਲ ਹੋ ਸਕਦੇ ਹੋ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak। ਸਤਿ ਸ਼੍ਰੀ ਅਕਾਲ।